ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਅੱਜ ਦਾ ਇਹ ਨਵਾਂ ਦਿਨ ਤੁਹਾਡੇ ਸਾਰਿਆਂ ਦੇ ਜੀਵਨ ਦੇ ਲਈ ਬਹੁਤ ਹੀ ਖੁਸ਼ੀ ਤੇ ਆਨੰਦ ਦੇ ਨਾਲ ਭਰਿਆ ਹੋਇਆ ਹੋਵੇ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਸੱਤ ਅਧਿਆਇ ਉਸ ਦੀ ਪੱਚੀ ਆਇਤ ਵਿੱਚ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ, ਅਤੇ ਮੀਂਹ ਵਰਿਆ ਅਤੇ ਹੜ੍ਹ ਆਏ ਅਤੇ ਹਨੇਰੀਆਂ ਵਗੀਆਂ ਔਰ ਉਸ ਘਰ ਨੂੰ ਧੱਕਾ ਮਾਰਿਆ, ਪਰ ਉਹ ਨਾ ਡਿੱਗਿਆ ਕਿਉਂਕਿ ਉਹਦੀ ਨਿਉ ਪੱਥਰ ਉੱਤੇ ਧਰੀ ਹੋਈ ਸੀ। ਪ੍ਰਭੂ ਯੀਸ਼ੂ ਮਸੀਹ ਜੀ ਕਹਿੰਦੇ ਹਨ ਕਿ ਜੋ ਕੋਈ ਉਹਨਾਂ ਦੇ ਵਚਨਾਂ ਨੂੰ ਸੁਣਦਾ ਹੈ ਅਤੇ ਉਹਦੇ ਅਨੁਸਾਰ ਚੱਲਦਾ ਹੈ, ਉਹ ਉਸ ਬੁੱਧੀਮਾਨ ਮਨੁੱਖ ਦੇ ਵਰਗਾ ਹੈ ਜਿਸ ਨੇ ਆਪਣਾ ਘਰ ਚੱਟਾਨ ਦੇ ਉੱਤੇ ਬਣਾਇਆ, ਜਿਸ ਦੇ ਉੱਤੇ ਮੀਂਹ ਵਰਿਆ, ਹਨੇਰੀਆਂ ਆਈਆਂ, ਹੜ੍ਹ ਵਗੇ ਅਤੇ ਉਸ ਘਰ ਨੂੰ ਧੱਕਾ ਮਾਰਿਆ, ਪਰੰਤੂ ਉਹ ਨਾ ਡਿੱਗਿਆ ਕਿਉਂਕਿ ਉਸ ਦੀ ਨੀਂਹ ਚੱਟਾਨ ਦੇ ਉੱਤੇ ਬਣੀ ਹੋਈ ਸੀ। ਹਨੇਰੀਆਂ ਗ਼ੂਣਾਤਮਕ ਸਮੱਸਿਆਵਾਂ ਨੂੰ ਦਰਸਾਉਂਦੀਆਂ ਹਨ। ਮਨੁੱਖ ਜਨਮ ਤੋਂ ਹੀ ਪਾਪੀ ਹੋਣ ਦੇ ਕਾਰਨ ਉਸ ਦਾ ਨੈਤਿਕ ਪਤਨ ਹੋ ਚੁੱਕਾ ਹੈ, ਜਿਸ ਦਾ ਪ੍ਰਭਾਵ ਉਸ ਦੇ ਜੀਵਨ ਦੇ ਹਰ ਇੱਕ ਖੇਤਰ ਦੇ ਵਿੱਚ ਦਿਖਾਈ ਦਿੰਦਾ ਹੈ, ਜਿਸ ਦੇ ਕਾਰਨ ਮਨੁੱਖ ਸੁਆਰਥੀ, ਲੋਭੀ, ਬੇਈਮਾਨ, ਧੋਖੇਬਾਜ਼ ਹੋ ਗਿਆ ਹੈ। ਉਹ ਸਭ ਪ੍ਰਕਾਰ ਦੇ ਕੁਧਰਮ ਅਤੇ ਦੁਸ਼ਟਤਾ, ਲੋਭ ਅਤੇ ਬੈਰ ਵਿਰੋਧ ਦੇ ਨਾਲ ਭਰ ਚੁੱਕਾ ਹੈ। ਉਹ ਚੋਰੀ ਕਰਨ ਵਾਲਾ, ਹੱਤਿਆ ਕਰਨ ਵਾਲਾ, ਝਗੜਾ, ਛਲ ਅਤੇ ਈਰਸ਼ਾ ਦੇ ਨਾਲ ਭਰਪੂਰ ਹੋ ਗਿਆ ਹੈ। ਉਹ ਚੁਗਲਖੋਰ, ਬਦਨਾਮ ਕਰਨ ਵਾਲੇ, ਪਰਮੇਸ਼ਰ ਤੋਂ ਘਿਰਣਾ ਕਰਨ ਵਾਲੇ, ਦੂਸਰੇ ਦਾ ਅਨਾਦਰ ਕਰਨ ਵਾਲੇ, ਘਮੰਡੀ ਅਤੇ ਵੱਡੀਆਂ ਵੱਡੀਆਂ ਫੜਾਂ ਮਾਰਨ ਵਾਲੇ, ਬੁਰੀਆਂ ਬੁਰੀਆਂ ਗੱਲਾਂ ਬੋਲਣ ਵਾਲੇ, ਮਾਤਾ ਪਿਤਾ ਦੀ ਅਣ ਆਗਿਆ ਕਰਨ ਵਾਲੇ, ਨਿਰਬੁੱਧੀ, ਵਿਸ਼ਵਾਸਘਾਤੀ, ਮਾਇਆ ਰਹਿਤ ਅਤੇ ਨਿਰਦਈ ਹੋ ਗਏ ਹਨ। ਇਹੋ ਜਿਹੇ ਪਾਪ ਤੋਂ ਅਤੇ ਉਸ ਦੀ ਸਜ਼ਾ ਤੋਂ ਛੁਡਾਉਣ ਦੇ ਲਈ ਹੀ ਪ੍ਰਭੂ ਯੀਸ਼ੂ ਮਸੀਹ ਜੀ ਕਲਵਰੀ ਦੀ ਸਲੀਬ ਦੇ ਉੱਤੇ ਬਲੀਦਾਨ ਹੋਏ ਅਤੇ ਤੀਸਰੇ ਦਿਨ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠੇ, ਤਾਂ ਕਿ ਜੋ ਕੋਈ ਉਹਨਾਂ ਦੇ ਉੱਤੇ ਵਿਸ਼ਵਾਸ ਕਰੇ ਉਹ ਮੁਕਤੀ ਨੂੰ ਪ੍ਰਾਪਤ ਕਰ ਸਕੇ, ਪਾਪ ਅਤੇ ਪਾਪ ਦੇ ਉਸ ਪਰਿਣਾਮ ਤੋਂ ਉਹ ਛੁਟਕਾਰਾ ਪ੍ਰਾਪਤ ਕਰ ਸਕੇ। ਪਿਆਰੋ, ਤੁਸੀਂ ਵੀ ਇਸ ਤਰ੍ਹਾਂ ਕਰ ਸਕੋ, ਉਸ ਦੇ ਲਈ ਪਰਮੇਸ਼ਰ ਅੱਗੇ ਮੇਰੀ ਤੁਹਾਡੇ ਸਾਰਿਆਂ ਲਈ ਇਹੀ ਪ੍ਰਾਰਥਨਾ ਹੈ। ਧੰਨਵਾਦ।